ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਹਰ ਇੱਕ ਬੰਦਾ ਜਿਹੜਾ ਇੰਸਟਾਗ੍ਰਾਮ ਤੇ ਫੇਮਸ ਹੋਣਾ ਚਾਹੁੰਦਾ ਹੈ। ਤੇ ਇੱਕ ਇੱਥੇ ਚੀਜ਼ ਮਸ਼ਹੂਰ ਆ, ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਤਰ੍ਹਾਂ ਤਰ੍ਹਾਂ ਦੇ ਫਿਲਟਰ ਆਉਂਦੇ ਆ। ਉਹ ਬੰਦੇ ਵੀ ਜਿੰਨਾ ਬੰਨੀ ਦੇਖਣ ਨੂੰ ਜੀ ਨਹੀਂ ਕਰਦਾ, ਉਹ ਵੀ ਫਿਲਟਰ ਲਾ ਕੇ ਆਪਣੇ ਆਪ ਨੂੰ ਐਂ ਦਿਖਾਉਂਦੇ ਆ ਜਿਵੇਂ ਕੋਈ ਰਿਤਿਕ ਰੋਸ਼ਨ ਹੋਵੇ ਜਾਂ ਕੋਈ ਐਸ਼ਵਰਿਆ ਰਾਏ ਹੋਵੇ ਬੁੜੀ। ਇਸ ਤਰ੍ਹਾਂ ਦੀ ਹੀ ਕਹਾਣੀ ਇੱਕ ਬੁੜੀ ਜਾਣੀ ਕਿ ਔਰਤ ਦੀ ਸੁਣਾ ਰਹੇ ਹਾਂ, ਜੋ ਕਿ ਬਵੰਜਾ ਸਾਲਾਂ ਦੀ ਸੀ ਤੇ ਉਸਦਾ ਨਾਮ ਰਾਣੀ ਸੀ। ਉਹ ਸੋਸ਼ਲ ਮੀਡੀਆ ਤੇ ਆਪਣੀਆਂ ਰੀਲਸ ਵਗੈਰਾ ਜਿਹੜੀਆਂ ਅਪਲੋਡ ਕਰਦੀ ਰਹਿੰਦੀ ਸੀ। ਜਦੋਂ ਸੋਹਣੀਆਂ ਸੋਹਣੀਆਂ ਕੁੜੀਆਂ ਦੀਆਂ ਵੀਡੀਓ ਆਉਂਦੀਆਂ, ਫਿਰ ਸਾਡੇ ਸਮਾਜ ਦੀ ਨਾ ਇੱਕ ਬਹੁਤ ਹੀ ਮਾੜੀ ਸੋਚ ਆ, ਹਰ ਇੱਕ ਮੁੰਡਾ ਬੰਦਾ ਕਿ ਚਾਹੁੰਦਾ ਵੀ ਇਹ ਕੁੜੀ ਨਾਲ ਸਾਡੀ ਗੱਲਬਾਤ ਹੋ ਜੇ, ਹਨਾ, ਸੁਪਨੇ ਦੇਖਣ ਲੱਗ ਜਾਂਦੇ ਆ, ਜਦ ਕਿ ਆਪਦਾ ਘਰ ਉਹਨਾਂ ਨੂੰ ਫਿਰ ਚੰਗਾ ਲੱਗਣੋਂ ਹਟ ਹੀ ਜਾਂਦੇ। ਸੱਚਾਈ ਹੈ ਜੀ, ਬੇਸ਼ੱਕ ਗੁੱਸਾ ਕਰਿਓ ਨਾ। ਇਸੇ ਤਰ੍ਹਾਂ ਅਰਨ ਨਾਂ ਦਾ ਇੱਕ ਮੁੰਡਾ ਸੀ, ਛੱਬੀ ਸਾਲਾਂ ਦੀ ਉਮਰ ਸੀ। ਜਦੋਂ ਉਹ ਰਾਣੀ ਦੀਆਂ ਰੀਲਾਂ ਵਗੈਰਾ ਦੇਖਦਾ ਜੀ ਇੰਸਟਾ ਤੇ, ਤਾਂ ਪਾਗਲ ਹੋ ਜਾਂਦਾ, ਉਹਨੂੰ ਪੂਰਾ ਲਾਈਕ ਕਰਦਾ, ਕਮੈਂਟ ਕਰਦਾ, ਚੈਟ ਵਗੈਰਾ ਉਹਨਾਂ ਦੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹਨਾਂ ਦੀ ਚੈਟ ਵਗੈਰਾ ਸ਼ੁਰੂ ਹੋ ਜਾਂਦੀ ਤਾਂ ਇੱਕ ਦੂਜੇ ਨਾਲ ਨੰਬਰ ਐਕਸਚੇਂਜ ਹੋ ਜਾਂਦੇ ਆ। ਹੁਣ ਰਾਣੀ ਫਿਲਟਰ ਲਾ ਲਾ ਵੀਡੀਓ ਪਾਉਂਦੀ ਸੀ ਤਾਂ ਉਹਨਾਂ ਦੀ ਗੱਲਬਾਤ ਇੰਨੀ ਵੱਧ ਜਾਂਦੀ ਵੀ ਰਾਣੀ ਡੇਢ ਲੱਖ ਰੁਪਇਆ ਵੀ ਉਹਨੂੰ ਅਰਨ ਦੇ ਖਾਤੇ 'ਚ ਪਾ ਦਿੰਦੀ ਹੈ ਫੋਨ ਲੈਣ ਵਾਸਤੇ। ਜਦੋਂ ਉਹ ਡੇਢ ਲੱਖ ਪਾਉਂਦੀ ਹੈ, ਫਿਰ ਮਿਲਣ ਲਈ ਸਮਾਂ ਤੈਅ ਕੀਤਾ ਜਾਂਦਾ। ਜਦੋਂ ਰਾਣੀ ਮਿਲਣ ਵਾਸਤੇ ਆਉਂਦੀ ਹੈ ਤਾਂ ਅਰਨ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਇੱਕ ਤਾਂ ਬਵੰਜਾ ਸਾਲਾਂ ਦੀ ਔਰਤ ਸੀ ਬਜ਼ੁਰਗ, ਜਿਹਦੇ ਚਾਰ ਬੱਚੇ ਸੀ ਤੇ ਇੱਕ ਵਿਧਵਾ ਹੋਈ ਵੀ ਔਰਤ ਸੀ ਉਹ। ਉਹ ਅਰਨ ਨੂੰ ਕਹਿੰਦੀ ਵੀ ਤੈਨੂੰ ਹੁਣ ਮੇਰੇ ਨਾਲ ਵਿਆਹ ਕਰਵਾਉਣਾ ਪਊਗਾ, ਨਹੀਂ ਵੀ ਮੈਂ ਪੁਲਿਸ ਕੰਪਲੇਨ ਕਰੂੰਗੀ ਤੇ ਨਾਲੇ ਮੈਂ ਤੈਨੂੰ ਮੇਰੇ ਪੈਸੇ ਮੋੜਨੇ ਪੈਣਗੇ। ਇਹ ਚੀਜ਼ਾਂ ਤੋਂ ਹੀ ਅਰਨ ਬਹੁਤ ਜ਼ਿਆਦਾ ਘਬਰਾ ਜਾਂਦਾ। ਨਾ ਤਾਂ ਉਹਦੇ ਕੋਲੇ ਹੁਣ ਪੈਸੇ ਹੁੰਦੇ ਆ, ਨਾ ਹੀ ਉਹਦਾ ਫੋਨ ਵਿਕਦਾ ਹੁੰਦਾ, ਨਾ ਹੀ ਉਹ ਇੱਕ ਬਜ਼ੁਰਗ ਔਰਤ ਨਾਲ ਹੁਣ ਵਿਆਹ ਕਰਵਾ ਸਕਦਾ ਹੁੰਦਾ। ਸਿਰਫ ਉਹ ਤਾਂ ਫਿਲਟਰ ਦੇਖ ਕੇ ਹੀ ਉਹਦੇ ਮਗਰ ਲੱਗਿਆ ਹੁੰਦਾ। ਤਾਂ ਅਰਨ ਬਹੁਤ ਕੋਸਦਾ ਜੀ ਮਨੋ ਮਨੀ, ਤੋਂ ਇੱਕ ਪਲਾਨ ਬਣਾਉਂਦਾ, ਉਹਨੂੰ ਚੰਡੀਗੜ੍ਹ ਨੇੜੇ ਵੀ ਝਾੜੀਆਂ 'ਚ ਮਿਲਣ ਲਈ ਬੁਲਾ ਲੈਂਦਾ ਰਾਣੀ ਨੂੰ। ਉੱਥੇ ਜੀ ਉਹਦਾ ਗਲਾ ਘੁੱਟ ਕੇ ਉਹ ਹੱਤਿਆ ਕਰ ਦਿੰਦਾ, ਉਹਨੂੰ ਮਿਲਣ ਲਈ ਬੁਲਾਉਂਦਾ ਪਿਆਰ ਦਾ ਝਾਂਸਾ ਦੇ ਕੇ। ਉਸ ਤੋਂ ਬਾਅਦ ਜਦੋਂ ਉੱਥੇ ਝਾੜੀਆਂ ਕਾਰਨ ਕੁਝ ਬੱਚੇ ਜਿਹੜੇ ਭਿਖਾਰੀ ਵਗੈਰਾ ਹੁੰਦੇ ਆ ਨਾ, ਉਹ ਕਰਦੇ ਹੁੰਦੇ ਬੋਤਲਾਂ ਵਗੈਰਾ ਇਕੱਠੀਆਂ, ਉਹ ਲੰਘਦੇ ਆ ਜੀ ਉੱਥੋਂ, ਤੇ ਉਹਨਾਂ ਦੀ ਨਿਗਾਹ ਰਾਣੀ ਦੀ ਲਾਸ਼ ਤੇ ਪੈ ਜਾਂਦੀ ਹੈਗੀ ਤੇ ਉਹ ਪੁਲਿਸ ਨੂੰ ਇਨਫੋਰਮ ਕਰਦੇ ਆ। ਪੁਲਿਸ ਆਉਂਦੀ ਆ, ਉਹਨਾਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਦੀ ਜਿਹੜੀ ਸ਼ਨਾਖਤ ਆ ਰਾਣੀ ਫਰੁੱਖਾਬਾਦ ਤੋਂ ਹੁੰਦੀ ਹੈ ਜੀ। ਤੇ ਉਹਦੇ ਕੋਲ ਕੋਈ ਫੋਨ ਵਗੈਰਾ ਨਹੀਂ ਸੀ, ਪਰ ਰਾਣੀ ਕੋਲੇ ਜਦੋਂ ਰੀਲਾਂ ਵਗੈਰਾ ਬਣਾਉਂਦਾ ਸੀ, ਪੁਲਿਸ ਨੂੰ ਹੁਣ ਇਹ ਤਾਂ ਸ਼ੋਅ ਹੋਣਾ ਹੀ ਸੀ ਉਹਦੇ ਕੋਲੇ ਫੋਨ ਆ। ਉਹਦੇ ਫੋਨ ਦੀ ਸੀਡੀਆਰ ਕਢਵਾ ਲਈ ਜਾਂਦੀ ਹੈ, ਜਦ ਕਿ ਅਰਨ ਉਹਦਾ ਫੋਨ ਲੈ ਜਾਂਦਾ ਹੁੰਦਾ ਤੇ ਉਹਦਾ ਸਿਮ ਤੋੜ ਕੇ ਆਪਦਾ ਸਿਮ ਉਸ ਫੋਨ 'ਚ ਪਾ ਲੈਂਦਾ। ਉਹਨੂੰ ਲੱਗਦਾ ਵੀ ਮੈਂ ਪੁਲਿਸ ਤੋਂ ਬਚ ਜਾਊਂਗਾ। ਪਰ ਹੁਣ ਪੁਲਿਸ ਜਦੋਂ ਸੀਡੀਆਰ ਕਢਾਉਂਦੀ ਹੈ, ਲੋਕੇਸ਼ਨ ਵਗੈਰਾ ਟਰੇਸ ਹੁੰਦੀ ਹੈ, ਤਾਂ ਉਸ ਫੋਨ ਦੀ ਲੋਕੇਸ਼ਨ ਟਰੇਸ ਹੋ ਜਾਂਦੀ ਹੈ ਵੀ ਇਹਦੇ ਵਿੱਚ ਨਵਾਂ ਸਿਮ ਹੈ, ਇਸ ਵੇਲੇ ਐਕਟੀਵੇਟ ਹੋਇਆ, ਇਸ ਜਗ੍ਹਾ ਤੇ ਹੋਇਆ, ਤਾਂ ਅਰਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਅਰਨ ਜਿਹੜੀ ਇਹ ਸਾਰੀ ਸਟੋਰੀ ਦੱਸਦਾ ਵੀ ਅਸੀਂ ਇੱਕ ਇੰਸਟਾਗ੍ਰਾਮ ਤੇ ਮਿਲੇ ਸੀ, ਵੀ ਉਹ ਬਹੁਤ ਸੋਹਣੀਆਂ ਰੀਲਾਂ ਬਣਾਉਂਦੀ ਸੀ ਤੇ ਬਹੁਤ ਸੋਹਣੀ ਕੁੜੀ ਸੀ, ਪਰ ਜਦੋਂ ਮਿਲੀ ਵੀ ਮੈਨੂੰ ਇਸ ਤਰ੍ਹਾਂ ਬਲੈਕਮੇਲ ਕੀਤਾ ਤੇ ਵੀ ਨਾ ਮੇਰੇ ਕੋਲੇ ਪੈਸੇ ਸੀ, ਨਾ ਹੀ ਮੈਂ ਬਜ਼ੁਰਗ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਦੇਖੋ ਜੀ, ਇੱਕ ਫਿਲਟਰ ਦਾ ਝਾਂਸਾ ਦੇ ਕੇ ਇੱਕ ਨੌਜਵਾਨ ਨੇ ਆਪਣੀ ਸਾਰੀ ਜ਼ਿੰਦਗੀ ਖਤਮ ਕਰ ਲਈ, ਕਿਉਂਕਿ ਜ਼ਿੰਦਗੀ ਐਂ ਖਤਮ ਹੋ ਗਈ, ਹੁਣ ਸਾਰੀ ਉਮਰ ਜੇਲ੍ਹ 'ਚ ਨਿਕਲੂਗੀ ਤੇ ਰਾਣੀ ਦੇ ਬੱਚੇ ਅਨਾਥ ਹੋ ਗਏ ਵਿਚਾਰੀ ਦੇ। ਇਸ ਕਰਕੇ ਸੋਸ਼ਲ ਮੀਡੀਆ, ਫੇਸਬੁੱਕ ਵਗੈਰਾ ਤੇ ਰਿਸ਼ਤੇ ਆ ਜਿਹੜੇ ਨਾ, ਇਹ ਸੋਚ ਸਮਝ ਕੇ ਹੀ ਬਣਾਇਆ ਕਰੋ ਜੀ। ਬਾਅਦ ਦੇ ਵਿੱਚ ਹਾਸੋਹੀਣੀ ਵੀ ਹੁੰਦੀ ਹੈ ਤੇ ਤੁਸੀਂ ਧੋਖਾ ਵੀ ਖਾਂਦੇ ਹੋ, ਕਿਉਂਕਿ ਸੋਸ਼ਲ ਮੀਡੀਆ ਦੀ ਲਾਈਫ ਹੈ ਜਿਹੜੀ ਦਿਖਦੀ ਹੋਰ ਆ, ਹੁੰਦੀ ਹੋਰ ਆ। ਕਹਿੰਦੇ ਹੁੰਦੇ ਨੇ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ ਹੁੰਦੇ ਆ। ਸੋ ਸੂਝਵਾਨ ਬਣੋ ਜੀ, ਸੁਚੇਤ ਰਹੋ, ਸੋਸ਼ਲ ਮੀਡੀਆ ਨੂੰ ਓਨਾ ਹੀ ਵਰਤੋ ਜਿੰਨਾ ਤੁਸੀਂ ਇਹਨੂੰ ਉਪਯੋਗ ਦੇ ਵਿੱਚ ਵਰਤ ਸਕਦੇ ਹੋ। ਇਸ ਦਾ ਨਜਾਇਜ਼ ਗਲਤ ਵਰਤੋਂ ਹੈ ਜਿਹੜੀ ਨਾ ਕਰੋ। ਤੇ ਅੱਜ ਦੀ ਤੁਹਾਨੂੰ ਆਪਣੀ ਇਹ ਕਹਾਣੀ ਕਿਵੇਂ ਲੱਗੀ, ਆਪਦੇ ਕੀਮਤੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।